ਸ਼੍ਰੀ ਅਕਾਲ ਜੀ, ਇਸ ਵਕਤ ਅਸੀਂ ਖੜੇ ਹਾਂ ਜੀ ਮੋਰਿੰਡੇ ਰੋਡ ਤੇ, ਪਿੰਡ ਚਤਾਮਲੀ ਦੇ ਨੌਜਵਾਨ ਹੈ ਇਹ। ਇਹ ਵੀਰ ਹਰ 29 ਦਸੰਬਰ ਨੂੰ ਇਸ ਰੋਡ ਤੇ ਮੌਜੂਦ ਹੁੰਦੇ ਆ। ਕਾਰਨ ਕਿਉਂਕਿ ਜੋ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਇਹਨਾਂ ਵੱਲੋਂ, ਇਹਨਾਂ ਦੇ ਪਿੰਡ ਵਾਸੀਆਂ ਵੱਲੋਂ, ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਇੱਥੇ ਲੰਗਰ ਲਗਾਇਆ ਜਾਂਦਾ ਜੀ। ਸੋ ਸਾਡੇ ਨਾਲ ਸਾਡਾ ਵੈਸੇ ਸਮਾਜ ਸੇਵੀ ਵੀਰ ਵੀ ਹੈ, ਸਾਡਾ ਜਗਮੋਹਨ ਵੀਰ, ਸਾਡਾ ਭਰਾ ਵੀ ਹੈ ਤੇ ਹੋਰ ਵੀਰ ਵੀ ਇੱਥੇ ਖੜੇ ਨੇ। ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਨਗਰ ਚਤਾਮਲੀ ਤੋਂ ਨੌਜਵਾਨਾਂ ਦੇ ਸਹਿਯੋਗ ਦੇ ਨਾਲ ਹਰ ਸਾਲ ਇਹ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ, ਵੱਡੇ ਸਾਹਿਬਜ਼ਾਦੇ ਅਤੇ ਹੋਰ ਸਿੰਘਾਂ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਹਰ ਸਾਲ ਇਸ ਰੋਡ ਦੇ ਉੱਤੇ ਨਗਰ ਦੇ ਵੱਲੋਂ ਸਾਂਝੇ ਤੌਰ ਤੇ ਇੱਕ ਲੰਗਰ ਲਗਾਇਆ ਜਾਂਦਾ ਹੈ, ਜੋ ਕਿ ਹਰ ਸਾਲ 29 ਦਸੰਬਰ ਨੂੰ ਲਗਾਇਆ ਜਾਂਦਾ ਹੈ ਤੇ ਸੰਗਤਾਂ ਦਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਹੈ, ਨੌਜਵਾਨਾਂ ਦਾ ਬਹੁਤ ਸਹਿਯੋਗ ਹੈ। ਇਸ ਕਰਕੇ ਅਸੀਂ ਹਰ ਸਾਲ 29 ਦਸੰਬਰ ਆਪਣੀ, ਕਿਉਂਕਿ ਪਹਿਲਾਂ ਸਾਰੇ ਚਾਰ ਚੁਫੇਰੇ ਲੰਗਰ ਲੱਗੇ ਹੁੰਦੇ ਆ, ਅੱਜ ਦੇ ਦਿਨ ਕੋਈ ਲੰਗਰ ਨਹੀਂ ਹੁੰਦਾ। ਇਸੇ ਕਰਕੇ ਅਸੀਂ 29 ਤਰੀਕ, ਜਦ ਕਿ ਸਭਾ ਤਾਂ ਲੰਘ ਚੁੱਕੀ ਹੈ, ਤੇ ਫੇਰ ਵੀ ਅਸੀਂ 29 ਦਸੰਬਰ ਨੂੰ ਆਪਣਾ ਲੰਗਰ ਲਾਉਂਦੇ ਆ ਵੀ ਜੋ ਸੰਗਤ ਉੱਥੋਂ ਮੱਥਾ ਟੇਕ ਕੇ ਵਾਪਸ ਆ ਰਹੀ ਹੈ ਤੇ ਜਾਂ ਹੋਰ ਸੰਗਤ ਜਾਂਦੀ ਹੈ, ਉਹਨੂੰ ਲੰਗਰ ਰਸਤੇ ਦੇ ਵਿੱਚ ਕੋਈ ਦਿੱਕਤ ਨਾ ਆਵੇ। ਇਸ ਕਰਕੇ ਅਸੀਂ ਹਰ ਸਾਲ ਲੰਗਰ ਲਾਉਂਦੇ ਹਾਂ।
ਭਾਜੀ, ਲੰਗਰ ਦੇ ਵਿੱਚ ਕਿਸ ਚੀਜ਼ ਦੀ ਵਰਤਾਇਆ ਜਾਂਦਾ?
ਲੰਗਰ ਦੇ ਵਿੱਚ ਅਸੀਂ ਸਾਦਾ ਲੰਗਰ ਲਾਉਂਦੇ ਹਾਂ ਜੀ, ਜਿਹਦੇ ਵਿੱਚ ਮਿਕਸ ਸਬਜ਼ੀ ਹੈ, ਗਾਜਰ, ਗੋਭੀ, ਹਰ ਤਰ੍ਹਾਂ ਦੀ, ਪਨੀਰ ਪਾਇਆ ਹੋਇਆ ਵਿੱਚ ਤੇ ਫੁਲਕਾ ਏ ਤੇ ਨਾਲ ਚਾਹ ਏ ਗਰਮਾ ਗਰਮ।
ਜੀ।
ਅੱਗੇ ਅਸੀਂ ਪ੍ਰਸ਼ਾਦ ਵੀ ਲਾਉਂਦੇ, ਪਰ ਸਾਨੂੰ ਕਈਆਂ ਨੇ ਕਿਹਾ ਵੀ ਨਹੀਂ, ਪ੍ਰਸ਼ਾਦ ਨਹੀਂ ਲਾਉਣਾ ਇਸ ਵਾਰ, ਵੀ ਅਸੀਂ ਐਤਕੀ ਵੀ ਸੁੱਕਾ ਐਕਣੇ ਸਿੰਪਲ ਲੰਗਰ ਰੱਖਿਆ ਇਸ ਵਾਰ।
ਬਹੁਤ ਵਧੀਆ ਗੱਲ ਹੈ ਭਾਜੀ। ਨੌਜਵਾਨਾਂ ਦਾ ਬੜਾ ਸਹਿਯੋਗ ਹੈ ਤੁਹਾਡੇ ਨਾਲ।
ਹਾਂਜੀ, ਹਾਂ।
ਪਿੰਡ ਦੇ ਨੌਜਵਾਨ ਬੜੇ ਵੱਧ ਚੜ੍ਹ ਕੇ, ਕਿਉਂਕਿ ਕਿਸੇ ਨੂੰ ਕਹਿਣੇ ਦੀ ਲੋੜ ਨਹੀਂ ਪੈ ਰਹੀ ਤੇ ਨੌਜਵਾਨ ਲੰਗਰ ਛਕਾ ਰਹੇ ਹੈ। ਠੰਡ ਦਾ ਮੌਸਮ ਹੈ ਤੇ ਲੋਕਾਂ ਨੂੰ ਜ਼ਰੂਰਤ ਵੀ ਹੈ, ਜੋ ਆਉਣ ਜਾਣ ਵਾਲੇ ਰਾਹਗੀਰ ਹੈ, ਚਾਹ ਦੀ ਬਹੁਤ ਜ਼ਰੂਰਤ ਹੈ। ਤੁਸੀਂ ਬੜਾ ਦੇਖ ਰਹੇ ਹੋ ਕਿ ਲੋਕ ਆਪ ਸੰਗਤ ਖੜ ਕੇ ਆਪ ਲੰਗਰ ਛਕ ਰਹੀ ਹੈ ਤੇ ਆਪ ਮੰਗ ਰਹੀ ਹੈ, ਨਹੀਂ ਤਾਂ ਆਪ ਸੜਕਾਂ ਤੇ ਖੜਨਾ ਪੈਂਦਾ ਨੌਜਵਾਨਾਂ ਨੂੰ।
ਨਹੀਂ, ਨਹੀਂ, ਇਹ ਗੱਲ ਤਾਂ ਸਾਡੇ ਪਿੰਡ ਦੇ ਨਗਰ ਦੇ ਨੌਜਵਾਨ ਹੈ, ਇੱਕ ਹੱਕ ਮਾਰਨ ਦੀ ਲੋੜ ਹੈ ਵੀ ਸਾਨੂੰ ਇਹ ਕੰਮ ਕਰਨਾ ਆਪਾਂ ਨੇ। ਦੇਖੋ ਹੁਣ ਜੇ ਕੋਈ ਵੀ ਪਿੰਡ ਦਾ ਕੋਈ ਵੀ ਇਹ ਲੰਗਰ ਦਾ ਕੰਮ ਹੈ, ਜੇ ਕੋਈ ਹੋਰ ਵੀ ਕੰਮ ਹੋਵੇ ਨਾ, ਤਾਂ ਵੀ ਨੌਜਵਾਨ ਮਤਲਬ ਕਿ ਬਹੁਤ ਸਾਥ ਦਿੰਦੇ ਸਾਡਾ, ਬਹੁਤ ਸਤਿਕਾਰ ਕਰਦੇ ਆ ਸਾਰੇ, ਐਨ ਮਤਲਬ ਕਿ ਮੋਢੇ ਨਾਲ ਮੋਢਾ ਜੋੜ ਕੇ ਸਾਰੇ ਬੰਦੇ ਕੰਮ ਕਰਦੇ ਆ। ਬਾਕੀ ਤੁਸੀਂ ਕਰੀ ਲੰਗਰ ਦੀ ਗੱਲ, ਲੰਗਰ ਤਾਂ ਉਹਨੂੰ ਹੀ ਫਾਇਦਾ ਛਕਾਉਣ ਦਾ ਜਿਹਨੂੰ ਬੰਦੇ ਨੂੰ ਜ਼ਰੂਰਤ ਹੋਵੇ।
ਜ਼ਰੂਰਤ ਹੈ ਜੀ।
ਹਾਂ, ਬਿਨਾਂ ਜ਼ਰੂਰਤ ਤੋਂ ਅਸੀਂ ਕਿਸੇ ਨੂੰ ਮਤਲਬ ਧੱਕੇ ਦੇ ਦੇਈ ਜਾਈਏ, ਉਹ ਅੱਗੇ ਜਾ ਕੇ ਉਹ ਕਰ ਦੇਵੇ, ਉਹਦੀ ਬੇਅਦਬੀ ਕਰੇ ਲੰਗਰ ਦੀ, ਉਹ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਦੇਖ ਹੀ ਰਹੇ ਆ ਵੀ ਲੰਗਰ ਲੋਕ ਆਪਣੇ ਆਪ ਰੋਕ ਰੋਕ ਕੇ ਛਕ ਰਹੇ ਆ ਇੱਥੇ ਲੰਗਰ।
ਬਿਲਕੁਲ ਜੀ।
ਕਿਉਂਕਿ ਇਹ ਤਾਂ ਹੈ, ਅੱਜ ਹੋਰ ਪਾਸੇ ਕਿਤੇ ਲੰਗਰ ਨਹੀਂ ਹੈ।
ਹਾਂ।
ਇਸੇ ਕਰਕੇ ਅਸੀਂ ਮਤਲਬ ਕਿ 29 ਤਰੀਕ ਰੱਖੀ ਹੋਈ ਹੈ ਵੀ ਸਭਾ ਦੇ ਦਿਨ ਜੋ ਪਹਿਲਾਂ ਲੰਘ ਜਾਂਦੀ, 25, 26, 27 ਤਰੀਕ ਹੈ, ਉਹ ਲੰਘ ਚੁੱਕੀ ਹੈ ਆਪਣੀ, ਤੇ ਅੱਜ ਕੋਈ ਲੰਗਰ ਹੈ ਨਹੀਂ, ਇਸੇ ਕਰਕੇ ਅਸੀਂ ਬਾਅਦ ਦੇ ਵਿੱਚ ਲੰਗਰ ਲਾਉਂਦੇ ਹਾਂ।
ਜੀ, ਨੌਜਵਾਨਾਂ ਨੂੰ ਅਪੀਲ ਕਿਆ ਜੀ ਤੁਹਾਡੀ?
ਨੌਜਵਾਨਾਂ ਨੂੰ ਤੇ ਇਹੀ ਅਪੀਲ ਹੈ ਜੀ ਸਾਡੀ ਵੀ ਜਿੱਦਾਂ ਸਾਡੇ ਨਗਰ ਦੇ ਨੌਜਵਾਨ ਹੈ ਵੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਦੇ ਸਾਡੇ, ਇਸ ਹੋਰ ਨਗਰ ਨੂੰ ਵੀ, ਜੋ ਹੋਰ ਆਲੇ ਦੁਆਲੇ ਦੇ ਪਿੰਡ ਹੈ, ਉਹਨਾਂ ਨੂੰ ਵੀ ਚਾਹੀਦਾ ਵੀ ਇਸ ਨੌਜਵਾਨਾਂ ਦੇ ਸਹਿਯੋਗ ਦੇਣ, ਕਿਉਂਕਿ ਸਿਆਣੇ ਬੰਦੇ ਤਾਂ ਸਿਰਫ ਸੇਧ ਦੇ ਸਕਦੇ, ਬਾਕੀ ਜੋ ਨੌਜਵਾਨ ਹੈ ਇਹਨਾਂ ਨੇ ਹੀ ਕੰਮ ਕਰਨਾ ਸਾਰਾ। ਨੌਜਵਾਨਾਂ ਦੇ ਮੋਢੇ ਤੇ ਰੱਖ ਕੇ ਕਰਨਾ ਚਾਹੀਦਾ ਸਾਨੂੰ ਕੰਮ ਤੇ ਨੌਜਵਾਨਾਂ ਨੂੰ ਸਾਨੂੰ ਨਾਲ ਲਾਉਣਾ ਚਾਹੀਦਾ। ਸਾਡੇ ਮਤਲਬ ਕਿ ਨਗਰ ਦੇ ਵਿੱਚ ਸਾਡੇ ਕਿਰਪਾ ਹੈ ਮਹਾਰਾਜ ਦੀ, ਤਕਰੀਬਨ ਪਿਛਲੇ 25 ਸਾਲ ਤੋਂ ਲਗਾਤਾਰ ਨਿਰੰਤਰ ਗੁਰਬਾਣੀ ਦੇ ਮਤਲਬ ਕਿ ਅਖੰਡ ਪਾਠ ਸਾਹਿਬ ਦੇ ਹਰੇਕ ਦਸਵੀਂ ਨੂੰ ਭੋਗ ਪਾਏ ਜਾਂਦੇ।
ਜੀ
ਉੱਥੇ ਵੀ ਮਤਲਬ ਕਿ ਨੌਜਵਾਨ ਵੱਧ ਤੋਂ ਵੱਧ ਸੇਵਾ ਕਰਦੇ ਆ। ਹਰ ਮਹੀਨੇ ਦਸਵੀਂ ਨੂੰ ਲੰਗਰ ਚੱਲਦੇ ਸਾਡੇ।
ਜੀ।
ਹਾਂਜੀ ਹਾਂ, ਬਹੁਤ ਮਤਲਬ ਕਿ ਮਹਾਰਾਜ ਦੀ ਕਿਰਪਾ ਹੈ ਇਸ ਚੀਜ਼ ਦੀ ਸਾਡੇ ਨਗਰ ਤੇ। ਬਹੁਤ ਵਧੀਆ ਸਾਡਾ ਆਪਸੀ ਪਿਆਰ ਹੈ ਸਾਡਾ ਸਭ ਦਾ, ਬਹੁਤ ਵਧੀਆ ਚੱਲ ਰਿਹਾ ਜੀ ਕੰਮ।
ਵੀਰ ਜੀ, ਇੱਕ ਗੱਲ ਹੋਰ ਪੁੱਛਣੀ।
ਹਾਂਜੀ।
ਤੁਸੀਂ ਕਿਹਾ ਵੀ ਸਮੂਹ ਨਗਰ ਦੇ ਵੱਲੋਂ ਕਰਿਆ ਜਾਂਦਾ ਇਸ ਤਰ੍ਹਾਂ ਪ੍ਰੋਗਰਾਮ।
ਹਾਂਜੀ ਹਾਂ, ਹਾਂਜੀ।
ਪਿੰਡਾਂ ਵਿੱਚ ਜ਼ਿਆਦਾਤਰ ਨਾ ਧੜੇਬਾਜ਼ੀ ਬਹੁਤ ਚੱਲਦੀ ਹੈ, ਤੁਹਾਡੇ ਪਿੰਡ 'ਚ ਕਿਸ ਤਰ੍ਹਾਂ ਸਿਸਟਮ ਹੈ?
ਨਹੀਂ ਜੀ, ਸਾਡੇ ਪਿੰਡ 'ਚ ਕੋਈ ਧੜੇਬਾਜ਼ੀ ਨਹੀਂ ਹੈ। ਸਾਡੇ ਪਿੰਡ ਸਾਰੇ ਮਤਲਬ ਕਿ ਰਲ ਕੇ ਰਹਿੰਦੇ। ਜਿਹੜਾ ਵੀ ਆਉਂਦਾ ਕੋਈ, ਚਾਹੇ ਕਿਸੇ ਪਾਰਟੀ ਦਾ ਨੁਮਾਇੰਦਾ ਆਵੇ, ਜੋ ਵੀ ਆਵੇ, ਤਾਂ ਉਹਦਾ ਸਭ ਦਾ ਬਰਾਬਰ ਸਤਿਕਾਰ ਕਰਦੇ ਆ। ਠੀਕ ਹੈ, ਜੋ ਵੋਟ ਪਾਉਣੀ ਉਹ ਤਾਂ ਆਪਣੇ ਆਪਣੇ ਅੰਦਰ ਤੋਂ ਪਾਉਣੀ ਜਿਹਨੇ ਪਾਉਣੀ ਹੈ, ਪਰ ਲੇਕਿਨ ਕਿਸੇ ਨੂੰ ਦਿਖਾਵਾ ਨਹੀਂ ਹੈ ਸਾਡਾ ਵੀ ਹਾਂ ਅਸੀਂ ਕਿਹਨੂੰ ਮਤਲਬ ਕਿ ਕਿਹਦੇ ਨਾਲ ਤੁਰਦੇ ਹਾਂ, ਅਸੀਂ ਸਭ ਦਾ ਹੀ ਸਤਿਕਾਰ ਕਰਦੇ ਹਾਂ, ਜਿਹੜਾ ਮਰਜ਼ੀ ਹੋਵੇ।
ਭਾਵੇਂ ਕੋਈ ਕਿਸੇ ਪਾਰਟੀ ਨੂੰ ਪਸੰਦ ਕਰਦਾ, ਉਹਦਾ ਆਪਣਾ ਪਰਸਨਲ ਮੈਟਰ ਹੈ
ਕੋਈ ਕਿਸੇ ਮਰਜ਼ੀ ਨਾਲ। ਹਾਂਜੀ ਹਾਂ। ਹਾਂ, ਉਹ ਉਹਦਾ ਪਰਸਨਲ ਮੈਟਰ ਹੈ, ਉਹ ਵੋਟ ਉਹਨੂੰ ਪਾਵੇ ਨਾ ਪਾਵੇ, ਉਹ ਉਹਦੀ ਉਹ ਹੈ।
ਜੀ।
ਹਾਂਜੀ ਹਾਂਜੀ।
ਉਹ ਬਾਈ, ਤੁਸੀਂ ਉਹ ਬੋਲੋ, ਕੋਈ ਗੱਲ ਨਹੀਂ, ਤੁਸੀਂ ਹੁਕਮ ਕਰੋ, ਕਿਆ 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 ਕਹਿਣਾ ਚਾਹੁੰਦੇ? ਬੋਲੋ ਜੀ, ਬੋਲੋ ਤੁਸੀਂ ਮਹਾਰਾਜ। ਬਾਬਾ ਜੀ ਨੇ ਕਿਹਾ ਹੈ, ਦੱਸੋ, ਹੁਕਮ ਕਰੋ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਮੈਂ ਕਿਹਾ ਮਤਲਬ ਕਿ ਅਸੀਂ ਹਰ ਇੱਕ ਚੀਜ਼ ਮਤਲਬ ਜਿਹੜਾ ਦਸਵੀਂ ਮਨਾਉਂਦੇ ਆ ਤੇ ਅਸੀਂ ਹਰ ਸਾਲ ਜੋ ਪਹਿਲਾਂ ਨਾਨਕਸ਼ਾਹੀ ਮੂਲ ਦੇ ਕੈਲੰਡਰ ਦੇ ਹਿਸਾਬ ਦੇ ਨਾਲ ਅਸੀਂ ਗੁਰਪੁਰਬ ਵੀ ਮਤਲਬ ਕਿ 5 ਜਨਵਰੀ ਦਾ ਪੱਕਾ ਮਨਾਉਂਦੇ ਆ।
ਹਾਂਜੀ।
ਸ਼੍ਰੋਮਣੀ ਕਮੇਟੀ ਨੇ ਅਸੀਂ ਉਹ ਕਰਿਆ ਤਾਂ, ਪਰ ਅਸੀਂ ਮਤਲਬ ਕਿ ਜਿਕਣਾ ਹੁਣ 27 ਤਰੀਕ ਨੂੰ ਗੁਰਪੁਰਬ ਲੰਘ ਕੇ ਗਿਆ।
ਹਾਂ, ਗੁਰਪੁਰਬ ਲੰਘ ਗਿਆ, ਇਹ ਮਸਲਾ ਬੜਾ ਉਹ ਹੈ।
ਹਾਂ, ਪਰ ਅਸੀਂ ਇਹ ਨਹੀਂ ਅਸੀਂ ਮਨਾਉਂਦੇ। ਅਸੀਂ ਤਕਰੀਬਨ ਕਈ ਸਾਲਾਂ ਤੋਂ, ਜਦ ਤੋਂ ਨਾਨਕਸ਼ਾਹੀ ਕੈਲੰਡਰ ਲਾਗੂ ਹੋਇਆ ਸੀ ਇੱਕ ਵਾਰ, ਅਸੀਂ 5 ਜਨਵਰੀ ਦਾ ਹੀ ਗੁਰਪੁਰਬ ਮਨਾਉਂਦੇ ਹਾਂ।
ਬਿਲਕੁਲ, ਉਹ ਅਸਲ ਵਿੱਚ ਤਾਂ ਹੈ ਹੀ ਏਦਾਂ ਚੱਲਦਾ।
ਹਾਂ, ਅਸੀਂ ਜੋ ਮਰਜ਼ੀ ਕੋਈ ਹੋਰ ਮਨਾਈ ਜਾਵੇ ਆਪਣਾ, ਪਰ ਅਸੀਂ 5 ਜਨਵਰੀ ਨੂੰ ਮਨਾਉਂਦੇ।
ਜ਼ਿਆਦਾਤਰ ਏਦਾਂ ਹੀ ਹੋਇਆ ਹੈ, ਕਿਉਂਕਿ ਸ਼ਹੀਦੀ ਦਿਹਾੜੇ ਵਿੱਚ ਤਾਂ ਬਣਦਾ ਵੀ ਨਹੀਂ ਸੀ ਤੇ ਕਈ ਥਾਂ ਤੇ ਇਹ ਜਿਹੇ ਮੁੱਦਾ ਉੱਠਿਆ ਸੀਗਾ।
ਹਾਂਜੀ ਹਾਂਜੀ ਹਾਂਜੀ
ਇਹ ਤੁਸੀਂ ਵਧੀਆ ਗੱਲ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਓਕੇ ਜੀ, ਬਸ ਧੰਨਵਾਦ ਜੀ।
ਹਾਂਜੀ ਹਾਂਜੀ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ ਫਤਿਹ। ਪਿਆਰ ਦੀ ਸਿੱਖੀ ਹੀ ਪਿਆਰ ਦੀ ਹੈ ਜੀ।
ਹਾਂ ਹਾਂਜੀ, ਸਿੱਖੀ ਪਿਆਰ ਦੀ ਹੈ। ਬਾਕੀ ਤੁਸੀਂ ਦੇਖ ਹੀ ਰਹੇ ਸਾਰੇ ਤਕਰੀਬਨ ਤਕਰੀਬਨ ਦਸਤਾਰਾਂ ਵਾਲੇ ਆ ਸਾਰੇ।
ਜੀ
ਹਾਂ, ਇਹ ਸਾਡੇ ਨਗਰ ਤੇ ਬਹੁਤ ਕਿਰਪਾ ਹੈ ਇਸ ਚੀਜ਼ ਦੀ, ਵਧੀਆ ਸਾਡਾ ਹੈ, ਬਹੁਤ ਪਿਆਰ, ਆਪਸੀ ਪਿਆਰ ਹੈ ਸਾਡਾ। ਬਾਕੀ ਨਸ਼ਿਆਂ ਤੋਂ ਦੂਰ ਹੈ ਇਹ।
ਬਿਲਕੁਲ ਜੀ।
ਹਾਂਜੀ ਹਾਂ, ਜੋ ਅੱਜ ਦੇ ਟਾਈਮ ਦੀ ਮੰਗ ਹੈ ਮੇਨ।
ਬਿਲਕੁਲ ਜੀ, ਨਸ਼ਿਆਂ ਤੋਂ ਦੂਰ ਇਹ ਜੀ।
ਹਾਂਜੀ।
ਸੋ ਇਹ ਸਾਡੇ ਵੀਰ ਜਗਮੋਹਨ ਵੀਰ ਹੈ, ਬਹੁਤ ਸਮਾਜ ਸੇਵਾ ਦੇ ਖੇਤਰ ਵਿੱਚ ਵੀ ਅੱਗੇ ਰਹਿੰਦੇ। ਪਿੰਡ ਦੇ ਕਈ ਕੰਮ ਹੈ ਜੋ ਇਹਨਾਂ ਵੱਲੋਂ ਕਰਵਾਏ ਗਏ, ਕਈ ਮੁੱਦੇ ਵੀ ਚੱਕੇ ਗਏ ਸੀਗੇ। ਬੀਤੇ ਸਮੇਂ ਦੇ ਵਿੱਚ ਪਾਣੀ ਦਾ ਮੁੱਦਾ ਰਿਹਾ, ਹੋਰ ਕਈ ਅਹਿਮ ਮੁੱਦੇ ਸੀਗੇ।
ਪਰ ਲੰਗਰ ਦਾ ਜੋ ਇਹਨਾਂ ਨੇ ਇਹ ਹਰ ਇੱਕ ਸਾਲ ਲਗਾਉਣ ਦਾ ਜੋ ਟੀਚਾ ਮਿੱਥਿਆ ਹੈ, ਇਹ ਬਹੁਤ ਵੱਡੀ ਗੱਲ ਹੈ, ਕਿਉਂਕਿ 29 ਦਸੰਬਰ ਦਾ ਜੋ ਦਿਨ ਇਹਨਾਂ ਨੇ ਦੱਸਿਆ ਹੈ, ਉਹ ਇਹੀ ਕਾਰਨ ਹੈ ਕਿਉਂਕਿ ਹਰ ਪਾਸੇ ਲੰਗਰ ਤਕਰੀਬਨ ਸਮਾਪਤੀ ਹੋ ਜਾਂਦੀ ਹੈ, ਵਾਪਸੀ ਦਾ ਸਮਾਂ ਹੋ ਜਾਂਦਾ ਹੈ, ਸੰਗਤ ਵਾਪਸ ਆਉਂਦੀ ਹੈ, ਪਰ ਜ਼ਰੂਰਤ ਹੁੰਦੀ ਹੈ ਰਾਹ ਵਿੱਚ ਲੰਗਰ ਦੀ, ਟਰਾਲੀਆਂ ਵਾਪਸ ਆਉਂਦੀਆਂ, ਸੰਗਤ ਕਾਫੀ ਮਾਤਰਾ ਵਿੱਚ ਇੱਥੇ ਪਹੁੰਚਦੀ ਹੈ ਤੇ ਠੰਡ ਦਾ ਸਮਾਂ ਜੋ ਚੱਲ ਰਿਹਾ ਹੈ, ਉਸ ਦੇ ਵਿੱਚ ਰਾਹਗੀਰ ਚਾਹ ਦੇ ਇੱਛੁਕ ਹੁੰਦੇ, ਚਾਹ ਛਕਾਈ ਜਾਂਦੀ ਹੈ। ਸੋ ਇਹਨਾਂ ਨੌਜਵਾਨਾਂ ਨੂੰ ਅਪੀਲ ਕੀਤੀ ਹੈ ਕਿ ਨਸ਼ਿਆਂ ਨੂੰ ਛੱਡੋ ਤੇ ਸਿੱਖੀ ਨੂੰ ਅਪਣਾਓ, ਤਾਂ ਕਿ ਸਾਡਾ ਆਉਣ ਵਾਲਾ ਪੰਜਾਬ ਰੰਗਲਾ ਪੰਜਾਬ ਬਣੇ ਔਰ ਸਿੱਖੀ ਨੂੰ ਅਸੀਂ ਹੋਰ ਪ੍ਰਫੁੱਲਤ ਕਰ ਸਕੀਏ। ਚਤਾਮਲੀ ਤੋਂ ਗੁਰਸੇਵਕ ਸਿੰਘ ਦੀ।